ਕਿ ਨਵੇਂ ਸ਼ਹਿਰ ਵਿੱਚ ਲੀਡਰ ਆਪਣੀ ਆਪਣੀ ਪੀਪਣੀ ਵਜਾਉਂਦੇ ਆ ਤੇ ਆਪਣੇ ਆਪਣੇ ਸੁਰ ਰਹੇ ਨੇ ਲਾ। ਦੋਸਤੋ, ਜਿਹੜੀ railway road ਹੈ ਉਹ ਪਤਾ ਨਹੀਂ 8 ਮਹੀਨਿਆਂ 'ਚ ਬਣਨੀ ਕਿ ਨਹੀਂ ਬਣਨੀ, ਪਤਾ ਨਹੀਂ 8 ਸਾਲਾਂ 'ਚ ਬਣਨੀ ਕਿ ਨਹੀਂ ਬਣਨੀ, ਪਰ ਆ UK 8 ਘੰਟਿਆਂ ਵਿੱਚ ਵਿਲਸਟਨ ਵਿਖੇ ਇਹਨਾਂ ਨੇ ਸੜਕ ਦਿੱਤੀ ਹੈ ਬਣਾ ਦੋਸਤੋ, ਸੜਕ ਦਿੱਤੀ ਹੈ ਬਣਾ ਦੋਸਤੋ। ਸਾਥੀਓ, ਮੈਂ ਤੇ ਬਾਈ ਪੀਟਰ ਅਸੀਂ ਵਿਲਸਟਨ ਜਿਹੜੀ ਸੜਕ ਹੈ ਉੱਥੇ ਖੜੇ ਹੋਏ ਆ। ਵਿਲਸਟਨ ਸੜਕ ਹੈ ਨਾ?
ਵਿਲਸਨ।
ਔਰ ਇੱਥੇ ਅਸੀਂ ਪਰਸੋਂ ਲੰਘੇ ਸੀਗੇ। ਪਰਸੋਂ 1 ਕਿਲੋਮੀਟਰ ਤੱਕ ਦਾ ਟੋਟਾ ਉਧਰਲੇ ਪਾਸੇ ਬਣਾਤਾ, ਰਾਤ ਇੱਧਰ ਬਣਾਤਾ। ਮਤਲਬ ਮੈਂ ਹੈਰਾਨ ਸੀ, ਇਹ ਕਹਿੰਦੇ ਕਿ ਅੱਧਾ ਕੁ ਫੁੱਟ ਦਾ ਮਾਲ ਵੀ ਪਾਇਆ, ਮਤਲਬ ਅੱਧਾ ਫੁੱਟ ਜਿਹੜਾ ਬੇਸ ਬਣਾ ਕੇ ਸੜਕ ਉੱਚੀ ਵੀ ਕੀਤੀ ਹੈ, ਫਿਰ ਲੈਵਲ ਵੀ ਪੱਕਾ ਕੀਤਾ, ਨਿਸ਼ਾਨ ਵੀ ਪੂਰੇ ਲਾ ਦਿੱਤੇ, ਬਾਉਂਡਰੀਆਂ ਵੀ ਲਾ ਦਿੱਤੀਆਂ। 8 ਘੰਟੇ ਦੇ ਅੰਦਰ ਸੜਕ ਤਿਆਰ ਕਰ ਦਿੱਤੀ। ਤੇ ਆਪਣੇ railway road ਦੀ ਸੜਕ ਨੂੰ ਮੇਰੇ ਖਿਆਲ 8 ਸਾਲ ਹੀ ਹੋ ਜਾਣੇ ਮੈਨੂੰ ਰੌਲਾ ਪਾਉਂਦੇ ਨੂੰ, ਔਰ ਹੁਣ ਕਿਹਾ ਜਾਂਦਾ ਕਿ 8 ਮਹੀਨੇ 'ਚ ਤਿਆਰ ਕਰਾਂਗੇ। ਪਤਾ ਨਹੀਂ ਬਣਨੀ ਕਿ ਨਹੀਂ ਬਣਨੀ। ਪਰ ਆਹ ਕੰਟਰੀਆਂ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਲੀਡਰ ਸਾਹਿਬਾਨ, ਸਿਆਸਤਦਾਨ ਸਾਹਿਬਾਨ ਨੇ ਜਿਹੜੇ, ਇਹ ਵੀ ਅਮਰੀਕਾ, ਕੈਨੇਡਾ, ਇੰਗਲੈਂਡ ਵਰਗੀਆਂ ਕੰਟਰੀਆਂ 'ਚ ਘੁੰਮਦੇ ਆ। ਇਹਨਾਂ ਦੇ ਤਾਂ ਕੰਮਕਾਰ ਵੀ ਵਧੀਆ ਆ, ਕੰਮਕਾਰ ਸ਼ਾਇਦ ਇਦਾਂ ਦੇ ਵੀ ਇਹਨਾਂ ਦੇ ਆਹ ਜਿਹੜੇ ਨਜ਼ਰ ਆਉਂਦੇ ਆ, ਪਰ ਆਪਣੇ ਨਵੇਂ ਸ਼ਹਿਰ ਨੂੰ ਰੋਲ ਕੇ ਰੱਖਿਆ ਪਿਆ। ਮੈਂ ਇੱਥੇ ਘੱਟੋ 25-30 ਬੰਦਿਆਂ ਨੂੰ ਮਿਲਿਆ ਹੋਣਾ ਜਿਨ੍ਹਾਂ ਦੇ ਅੱਛੇ ਅੱਛੇ ਬਿਜ਼ਨਸ ਹੈ, ਜਿਨ੍ਹਾਂ ਦੇ ਅੱਛੇ ਅੱਛੇ ਬਿਜ਼ਨਸ ਹੈ, ਜਿਹੜੇ ਕਹਿੰਦੇ ਕਿ ਯਾਰ ਸਾਨੂੰ ਮੌਕਾ ਦਿਓ, ਅਸੀਂ railway road ਦੀ ਸੜਕ ਬਣਾ ਦਿੰਨੇ ਆ, ਪਰ ਨਹੀਂ, ਸਾਨੂੰ ਮੁੱਢਲੀ ਸਹੂਲਤਾਂ ਤੱਕ ਨਹੀਂ ਮਿਲਦੀਆਂ। ਆਹ ਪੀਟਰ ਬਾਈ ਕੋਲ ਹੈ। ਪੀਟਰ ਬਾਈ, ਆਹ ਸੜਕ ਬਾਰੇ ਜਾਣਕਾਰੀ ਦਿਓ, ਕੀ ਇਹ ਸੱਚੀ 8 ਘੰਟੇ 'ਚ ਬਣ ਗਈ?
ਹਾਂਜੀ, ਇਹ ਇਕੱਲਾ ਨਹੀਂ, ਹੁਣ ਵੁਲਵਰਹੈਂਪਟਨ ਦੇ ਇਹਨਾਂ ਨੇ ਹੁਣ ਆ ਜਿੱਦਾਂ 2 ਕੁ ਮਹੀਨਿਆਂ 'ਚ ਜਿਹੜੀਆਂ ਸੜਕਾਂ ਖਰਾਬ ਆ, ਹੁਣ ਪਰਸੋਂ ਨੂੰ ਉਹਨਾਂ ਨੇ ਉੱਥੋਂ ਸ਼ੁਰੂ ਕਰ ਦੇਣਾ, ਉਹ ਅੱਧਾ ਕਿਲੋਮੀਟਰ ਹੋਣਾ।
ਕਿੱਥੇ ਆਪਾਂ ਦਿਖਾਈਏ ਇੱਕ ਮਿੰਟ?
ਆਹ ਸਾਹਮਣੇ ਅੱਧਾ ਕਿਲੋ, ਹੁਣ ਆਹ ਰੋਡ ਅੱਧਾ ਕਿਲੋਮੀਟਰ ਪਾਰਕਫੀਲਡ ਵੱਲ ਨੂੰ ਜਾਣਾ ਵੁਲਵਰਹੈਂਪਟਨ ਸਟੇਸ਼ਨ ਸੀ।
ਉਹ ਜਿਹੜੀ ਸੜਕ ਹੈ ਉਹ ਵੀ 8 ਘੰਟੇ 'ਚ ਬਣ ਜੂ।
ਰਾਤੇ ਹੁਣ ਪਹਿਲਾਂ ਉਹਨਾਂ ਨੇ ਪਿਛਲੀ ਵਾਰ ਪਾਉਂਦੇ ਥਲ ਪਾਤੀ, ਹੁਣ ਉੱਤੇ ਲੌਕ ਜਿਹੜੀ ਪਾਉਣੀ ਆ ਉਹ ਪੈ ਜਾਣੀ ਆ। ਆਹ ਟਾਊਨ ਸੈਂਟਰ ਤੇ ਬੇਸਿਕਲੀ ਆਹ ਜਾ ਆ ਰਹੀ, ਆਹ ਜਿੰਨੀਆਂ ਸੜਕਾਂ ਇੱਥੇ ਆਲਾ ਦੁਆਲਾ, ਇਹਨਾਂ ਨੂੰ 2 ਹਫ਼ਤਿਆਂ ਚ ਕਰਨੀਆਂ ਪੈਣੀਆਂ।
ਵਾਲੇ ਕਈ ਜੰਕਸ਼ਨਸ ਨੇ, ਕਈ ਸੜਕਾਂ ਨੇ, ਉਹ 2 ਹਫ਼ਤੇ 'ਚ ਸਾਰੀਆਂ ਹੀ ਕੰਪਲੀਟ ਕਰ ਦੇਣੀਆਂ।
ਹਾਂਜੀ ਹਾਂਜੀ।
ਮੰਨ ਕੇ ਚੱਲੀਏ ਕਿ ਜਿੱਦਾਂ ਇਹ ਕਹਿੰਦੇ ਹੁਣ ਕਿ ਨਵੇਂ ਸ਼ਹਿਰ 'ਚ railway road, Kalam road, slow road, Rahon road, Garhshankar road ਸਾਰੀਆਂ 2 ਹਫ਼ਤੇ 'ਚ ਬਣ ਜਾਣ, ਇਦਾਂ ਇਦਾਂ।
ਪਰ ਇਹ ਵੀ ਇਹ ਆ, ਦਿਨੇ ਦਿਨੇ ਨਹੀਂ ਇਹਨਾਂ ਨੇ ਕੰਮ ਕਰਨਾ। ਹੁਣ ਦਿਨੇ ਗੱਡੀਆਂ ਇੰਨੀਆਂ ਚੱਲਦੀਆਂ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ। ਰਾਤ ਨੂੰ ਜਦ ਘਰਾਂ 'ਚ ਸੁੱਤੇ ਪਏ ਹੁੰਦੇ ਇਹਨਾਂ ਨੇ, ਉਦੋਂ 10 ਵਜੇ ਰੋਡ ਬੰਦ ਕਰਕੇ ਸਵੇਰ ਦੇ 6 ਵਜੇ ਤੱਕ ਜਾਂ 7 ਵਜੇ ਤੱਕ ਖੋਲ੍ਹ ਦੇਣੇ।
ਇੱਕ ਗੱਲ ਸਮਝਾਓ, ਜਦੋਂ ਹੁਣ ਰਾਤ ਲੁੱਕ ਪਾਈ ਆ, ਸਵੇਰੇ ਸੜਕ ਵਰਤੋਂ ਚ ਕਿੱਦਾਂ ਆ ਜਾਂਦੀ ਆ? ਸਾਡੇ ਤਾਂ ਕਹਿੰਦੇ 3-3 ਮਹੀਨੇ ਲੰਘੋ ਹੀ ਨਾ ਉਹਦੇ ਤੋਂ।
ਨਾ ਨਾ ਨਾ, ਮਸ਼ੀਨਰੀ ਇਦਾਂ ਦੀ ਆ ਹੁਣ, ਉੱਤੇ ਰੋਲਰ ਰੂਲਰ ਪ੍ਰੋਪਰ ਲੋਕ ਪਾਉਣ। ਉਹ ਤਾਂ ਤਾਂ ਕਹਿੰਦੇ ਉੱਥੇ ਇੰਡੀਆ ਕਰਕੇ ਉਹ ਹੁਣ 2-3 ਮਹੀਨੇ ਉਹਨੂੰ ਬਹਿ ਵੀ ਲੈਂਦੇ, ਇੰਨਾ ਜਾਂ ਇੰਨੀ ਕੀ ਪਾਉਣੀ ਆ ਤਾਂ ਉਹ ਤਾਂ ਟੁੱਟਣੀ ਆ।
ਨਹੀਂ ਬਈ ਇਹ ਅੱਛਾ ਵੀ ਇੱਥੇ ਮਾਲ ਕਿੰਨਾ ਪਾਇਆ ਦੱਸੋ,
ਮਾਲ ਹੁਣ ਇਹਦੇ ਥੱਲੇ ਜਿੱਦਾਂ ਚੰਗਾ ਰੋੜਾ ਪਾਇਆ, ਰੋੜਾ ਪਾਇਆ, ਹੁਣ ਇਹਦੇ ਲੋਕ ਘੱਟੋ ਘੱਟ 3-4 ਇੰਚ, 5 ਵੀ ਲਾ ਲਓ ਇੰਚ, ਇੰਨੀ ਲੋਕ ਪਾਈ ਉਹ ਹੋਣੀ ਰਾਤੀ
ਇੱਥੇ ਦੱਸੋ। ਲੁੱਕ ਪਾਈ ਆ ਕਹਿੰਦੇ 3, 4, 5 ਇੰਚ ਇੰਨੀ ਲੁੱਕ ਪਾਈ ਆ ਔਰ ਰਾਤੋਂ ਰਾਤ ਸੜਕ ਤਿਆਰ ਕਰ ਦਿੱਤੀ ਹੈ।
ਰਾਤੋਂ ਰਾਤ।
ਨਗਰ ਕੌਂਸਲ ਦੀ ਆ, ਦੇਖ ਰੇਖ ਨਗਰ ਕੌਂਸਲ ਦੀ ਆ। ਅੱਛਾ ਪੀਟਰ ਭਾਈ, ਤੇ ਸਮੇਂ 'ਚ ਸੜਕ ਨਹੀਂ ਬਣਾਉਂਦੇ ਫਿਰ
ਤੇ ਇਹਨਾਂ ਨੂੰ ਫਾਈਨ ਮਿਲਦੇ ਆ, ਫਾਈਨ ਮਿਲਦੇ ਆ।
ਫਾਈਨ ਮਿਲਦੇ ਆ। ਤੇ
ਜਿਨ੍ਹਾਂ ਨੂੰ ਟੈਂਡਰ ਦਿੱਤਾ ਹੁੰਦਾ ਉਹਨਾਂ ਨੂੰ ਕੰਪਨੀ ਨੂੰ ਫਾਈਨ ਮਿਲਦਾ।
ਅੱਛਾ ਵੀਡੀਓ ਲੰਬੀ ਹੋ ਰਹੀ ਆ। ਆਪਣੇ ਨਵੇਂ ਸ਼ਹਿਰ 'ਚ ਕੀ ਲੱਗਦਾ railway road ਬਣ ਜੂ?
ਮੈਂ ਬੁੱਢਾ ਹੋ ਗਿਆ, ਚਿੱਟੀ ਦਾੜੀ ਹੋ ਗਈ, ਹਲੇ ਤਾਂ ਬਣਿਆ ਨਹੀਂ। ਜਦ ਦਾ ਛੋਟਾ ਹੁੰਦਾ ਨਿਆਣਾ ਜਾਂਦਾ ਜਾਂਦਾ ਦੇ ਦਾ ਮੈਂ, ਇਹ ਨਹੀਂ ਬਣੀ।
ਅੱਛਾ ਕਹਿੰਦਾ ਇਹ ਤਾਂ ਹੈਰਾਨ ਹੈ, ਕਹਿੰਦਾ ਇੰਟਰਲੋਕ ਪਹਿਲਾਂ ਰੱਖੀ ਸੀ ਉਹ ਵੀ ਚੱਕ ਕੇ ਲੈ ਗਏ। ਮਤਲਬ ਇੰਗਲੈਂਡ 'ਚ ਇਹ ਗੱਲ ਟਰੈਵਲ ਕੀਤੀ ਹੈ ਕਿ ਇੰਡੀਆ 'ਚ railway road ਤੇ ਇੰਟਰਲੋਕ ਪਈ ਸੀ, ਚੱਕ ਕੇ ਲੈ ਗਏ। ਕਹਿੰਦਾ ਹੁਣ ਮੈਨੂੰ ਡਰ ਹੈ ਕਿਤੇ ਵੱਟਾਂ ਨਾ ਚੱਕ ਕੇ ਲੈ ਜਾਣ।
ਹਾਂ।
ਭਰਾਵੋ ਜਿਹੜੇ ਸਿਆਸਤਦਾਨ ਹੈ ਨਾ ਸਾਡੇ ਇੰਡੀਆ ਦੇ, ਖਾ ਗਏ ਲੁੱਟ ਕੇ ਸਾਨੂੰ। ਸਿਆਸਤਦਾਨ ਆ ਸਾਨੂੰ ਲੁੱਟ ਕੇ ਖਾ ਗਏ, ਪਰ ਅਸੀਂ ਲੋਕ ਨਹੀਂ ਸੁਧਰੇ। ਅਸੀਂ ਅੱਜ ਵੀ ਕੋਈ ਕਹਿੰਦਾ ਮੈਂ ਉਹਦਾ ਆ, ਕੋਈ ਕਹਿੰਦਾ ਮੈਂ ਉਹਦਾ, ਕੋਈ ਕਹਿੰਦਾ ਪਿਛਲੀ ਵਾਰੀ ਉਹਦੀ ਸੀਗੀ, ਆਹ ਵਾਰੀ ਉਹਦੀ ਆ, ਕੋਈ ਕਹਿੰਦਾ ਅਗਲੀ ਵਾਰੀ ਉਹਨੂੰ ਦਵਾ ਦੇਣੀ ਆ। ਪਰ ਤੁਹਾਡਾ ਹੀ ਨਹੀਂ ਸੱਤਿਆਨਾਸ਼ ਮਾਰਿਆ। ਪ੍ਰੋਬਲਮ ਇਹ ਅਸੀਂ ਨਹੀਂ ਸੁਧਰਦੇ, ਅਸੀਂ ਆਪਣੇ ਨਹੀਂ ਬਣਦੇ, ਅਸੀਂ ਇਹਨਾਂ ਦੇ ਬਣਦੇ ਆ। ਬਹੁਤ ਬਹੁਤ ਸ਼ੁਕਰੀਆ।